ਤੇ ਆਪਾਂ ਕੋਈ ਵੀ ਕੰਮ ਬੋਲੀਏ, ਕੋਈ ਵੀ ਆਪਣੀ ਸਮੱਸਿਆ ਹੋਵੇ, ਪਰਮੇਸ਼ਵਰ ਜਾਣਦਾ ਵੈ। ਹਾਲੇਲੂਇਆ। ਉੱਥੇ ਆਪਾਂ ਰਿਸ਼ਤੇਦਾਰਾਂ ਨੂੰ ਨਹੀਂ ਪੁਕਾਰਨਾ ਵੀ ਮੇਰੀ ਆ ਕੇ ਮਦਦ ਕਰਨਗੇ ਜਾਂ ਮੇਰਾ ਕੋਈ ਗੁਆਂਢ ਆਂਢੀ ਗੁਆਂਢੀ ਕਰੂ, ਕਿਸੇ ਨੇ ਨਹੀਂ ਕਰਨੀ ਗੀ। ਹਾਲੇਲੂਇਆ। ਪਰਮੇਸ਼ਰ ਤਾਂ ਆਪਣੇ ਨਾਲ ਹੀ ਹੈ, ਕਿਸੇ ਦੇ ਜਾਣ ਦੀ ਲੋੜ ਵੀ ਨਹੀਂ ਪੈਣੀ ਆਪਾਂ ਨੂੰ। ਹਾਲੇਲੂਇਆ। ਕੋਈ ਵੀ ਮੁਸੀਬਤ ਪੈਂਦੀ ਹੈ, ਗੋਡਿਆਂ 'ਤੇ ਆ ਜਾਇਆ ਕਰੋ। ਉਹ ਕਹਿੰਦਾ ਗੋਡਿਆਂ 'ਤੇ ਆ ਕੇ ਵੇਖ ਤਾਂ ਸਹੀ ਤੂੰ, ਜੇ ਨਾ ਮੈਂ ਤੇਰੀ ਪ੍ਰਾਰਥਨਾ ਸੁਣਾ ਤੂੰ ਮੈਨੂੰ ਫੇਰ ਕਹੀਂ। ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਸਭ ਤੋਂ ਵੱਡਾ ਵੈ। ਸਾਰੇ ਪਰਮੇਸ਼ਰ ਨੂੰ ਮੰਨਦੇ ਹੋ, ਕੋਈ ਕਿਵੇਂ ਮੰਨ ਲੈਣ, ਕੋਈ ਕਿਵੇਂ ਮੰਨ ਲੈਣ, ਸਭ ਨੇ ਪ੍ਰਭੂ ਤੋਂ, ਰੱਬ ਤੋਂ ਹੀ ਲੈ ਕੇ ਦੇਣਾ। ਹਾਲੇਲੂਇਆ। ਤੇ ਆਪਾਂ ਨੂੰ ਤਾਂ ਸਿੱਧਾ ਹੀ ਪਰਮੇਸ਼ਰ ਮਿਲਿਆ ਵੇ, ਆਪਾਂ ਨੂੰ ਤਾਂ ਮੰਗਣ ਦੀ ਵੀ ਨਹੀਂ ਲੋੜ ਗੀ। ਹਾਲੇਲੂਇਆ। ਇਸ ਤਰ੍ਹਾਂ ਆਪਣੇ ਸੱਚਮੁੱਚ ਆਪਣੇ ਨਾਲ ਹੋਣਾ ਚਾਹੀਦਾ। ਪਾਕ ਰੂਹ ਨੂੰ ਉੱਦਣ ਸੰਤਾਂ ਨੇ ਕਿਹਾ ਸੀ ਨਾ, ਪਾਕ ਰੂਹ ਨੂੰ ਉੱਤੇ ਨਹੀਂ ਉਤਾਰਨਾ, ਪਾਕ ਰੂਹ ਨੂੰ ਦਿਲ ਦੇ ਵਿੱਚ ਲੈ ਕੇ ਆਉਣਾ। ਹਾਲੇਲੂਇਆ। ਜਦੋਂ ਆਪਣੇ ਦਿਲ ਦੇ ਵਿੱਚ ਆ ਗਿਆ, ਉਹ ਕਹਿੰਦਾ ਜਿਹੜਾ ਵੀ ਤੁਸੀਂ ਸ਼ਬਦ ਬੋਲੋਗੇ ਤੁਹਾਡੇ ਉਹ ਕਿਵੇਂ ਨਾ ਪੂਰੇ ਹੋਣਗੇ। ਹਾਲੇਲੂਇਆ। ਆਪਣੇ ਤੇ ਮਾੜੀ ਮੋਟੀ ਭੀੜ ਪੈ ਜੇ, ਆਪਾਂ ਕਿਸੇ ਰਿਸ਼ਤੇਦਾਰ ਕੋਲ ਫੋਨ ਕਰਾਂਗੇ, ਉਹਦਾ ਫੋਨ ਬਿਜੀ ਹੋ ਜਾਣਾ, ਗਾਂਹ ਅਗਲਾ ਪਤਾ ਨਹੀਂ ਕੀ ਜਵਾਬ ਦੇਊਗਾ, ਜਾਂ ਆਪਾਂ ਕਿਸੇ ਦੇ ਕੋਲੇ ਚੱਲ ਕੇ ਜਾਵਾਂਗੇ, ਆਪਣਾ ਤਾਂ ਨਾਲ ਹੀ ਰਹਿੰਦਾ ਵਾ। ਹਾਲੇਲੂਇਆ। ਉਹ ਕਹਿੰਦਾ ਤੂੰ ਮੂੰਹ ਤੋਂ ਵਿੱਚੋਂ ਬੋਲ ਤਾਂ ਸਹੀ, ਮੈਂ ਤੇਰੀ ਆਵਾਜ਼ ਸੁਣਨਾ ਚਾਹੁੰਦਾ ਵਾਂ। ਹਾਲੇਲੂਇਆ। ਆਪਾਂ ਸੱਚਮੁੱਚ ਜਦੋਂ ਪੁਕਾਰਦੇ ਉਹਨੂੰ, ਕਿਤੇ ਕਿਵੇਂ ਨਹੀਂ ਆਪਣੀ ਆਵਾਜ਼ ਸੁਣਦਾ, ਉਹ ਸੁਣਦਾ ਵਾ। ਹਾਲੇਲੂਇਆ। ਦਿਲ ਦੇ ਵਿੱਚੋਂ ਆਪਾਂ ਨੂੰ ਜਦੋਂ ਆਪਣੇ ਅੰਦਰ ਹੀ ਪਾਕ ਰੂਹ ਆ ਗਿਆ ਤੇ ਆਪਾਂ ਕੋਈ ਵੀ ਕੰਮ ਬੋਲੀਏ, ਕੋਈ ਵੀ ਆਪਣੀ ਸਮੱਸਿਆ ਹੋਵੇ, ਪਰਮੇਸ਼ਵਰ ਜਾਣਦਾ ਵਾ। ਹਾਲੇਲੂਇਆ। ਉੱਥੇ ਆਪਾਂ ਰਿਸ਼ਤੇਦਾਰਾਂ ਨੂੰ ਨਹੀਂ ਪੁਕਾਰਨਾ ਵੀ ਮੇਰੀ ਆ ਕੇ ਮਦਦ ਕਰਨਗੇ ਜਾਂ ਮੇਰਾ ਕੋਈ ਗੁਆਂਢ ਆਂਢੀ ਗੁਆਂਢੀ ਕਰੂ, ਕਿਸੇ ਨੇ ਨਹੀਂ ਕਰਨੀ ਗੀ। ਹਾਲੇਲੂਇਆ। ਪਰਮੇਸ਼ਰ ਤਾਂ ਆਪਣੇ ਨਾਲ ਹੀ ਹੈ, ਕਿਸੇ ਦੇ ਜਾਣ ਦੀ ਲੋੜ ਵੀ ਨਹੀਂ ਪੈਣੀ ਆਪਾਂ ਨੂੰ। ਹਾਲੇਲੂਇਆ। ਕੋਈ ਵੀ ਮੁਸੀਬਤ ਪੈਂਦੀ ਹੈ, ਗੋਡਿਆਂ 'ਤੇ ਆ ਜਾਇਆ ਕਰੋ। ਉਹ ਕਹਿੰਦਾ ਗੋਡਿਆਂ 'ਤੇ ਆ ਕੇ ਵੇਖ ਤਾਂ ਸਹੀ ਤੂੰ, ਜੇ ਨਾ ਮੈਂ ਤੇਰੀ ਪ੍ਰਾਰਥਨਾ ਸੁਣਾ ਤੂੰ ਮੈਨੂੰ ਫੇਰ ਕਹੀਂ। ਹਾਲੇਲੂਇਆ। ਗੋਡਿਆਂ 'ਤੇ ਆਪਾਂ ਆਉਣਾ ਨਹੀਂ ਚਾਹੁੰਦੇ, ਉਹਨੂੰ ਅੰਦਰ 'ਚ ਵਸਾਉਣਾ ਨਹੀਂ ਚਾਹੁੰਦੇ ਗੇ, ਅਤੇ ਫਿਰ ਪਰਮੇਸ਼ਰ ਵੀ ਉਹੋ ਜਿਹੇ ਕੰਮ ਕਰਦਾ। ਹਾਲੇਲੂਇਆ। ਸੱਚਮੁੱਚ ਜੋ ਉਹਦਾ ਟਾਈਮ ਰੱਖਿਆ ਵਾ, ਟਾਈਮ ਤੋਂ ਪਹਿਲਾਂ ਕੰਮ ਨਹੀਂ ਹੋ ਸਕਦਾ। ਭਜਨ ਗਾਇਆ ਸੀ ਨਾ ਮੈਂ, ਟਾਈਮ ਤੋਂ ਪਹਿਲਾਂ ਕੁਛ ਨਹੀਂ ਹੋ ਸਕਦਾ। ਹਾਲੇਲੂਇਆ। ਉਹਦਾ ਸਮਾਂ ਰੱਖਿਆ ਹੋਇਆ, ਜਿੰਨੀ ਆਪਾਂ ਮਰਜ਼ੀ ਕੋਸ਼ਿਸ਼ ਕਰ ਲਈਏ ਉਹ ਨਹੀਂ ਹੋਣਾ ਜਿੰਨਾ ਚਿਰ ਉਹਨੇ ਨਹੀਂ ਉੱਥੇ ਸਹਾਈ ਹੋਣਾ। ਹਾਲੇਲੂਇਆ। ਆਪਦੀ ਮਰਜ਼ੀ ਨਾਲ ਆਪਾਂ ਇੱਕ ਲਾਂਘ ਵੀ ਨਹੀਂ ਪੱਟ ਸਕਦੇ। ਕਈ ਕਹਿੰਦੇ ਹੁੰਦੇ ਨਾ ਫਲਾਣੇ ਨੂੰ ਅਟੈਕ ਹੋ ਗਿਆ, ਬੁਰਕੀ ਰੋਟੀ ਖਾਂਦਾ ਸੀ, ਉਹ ਬੁਰਕੀ ਖਾਣੀ ਉਹਨੂੰ ਨਸੀਬ ਹੀ ਨਹੀਂ ਹੁੰਦੀ। ਹਾਲੇਲੂਇਆ। ਉਹਦੀ ਮਰਜ਼ੀ ਤੋਂ ਬਿਨਾਂ ਆਪਾਂ ਕੁਛ ਨਹੀਂ ਕਰ ਸਕਦੇ। ਜਦੋਂ ਪਤਾ ਆਪਣੇ ਕੋਲੇ ਕੁਛ ਨਹੀਂ ਗਾ, ਫਿਰ ਆਪਾਂ ਸਭ ਕੁਛ ਉਸ ਪਰਮੇਸ਼ਰ 'ਤੇ ਛੱਡ ਦਿਆ ਕਰੋ। ਹਾਲੇਲੂਇਆ। ਕਿਹਾ ਕਰੋ, ਪਰਮੇਸ਼ਰ ਮੈਨੂੰ ਪਤਾ ਸਭ ਕੁਛ ਤੂੰ ਕਰਨ ਦੀ ਤਾਕਤ ਰੱਖਦਾ, ਮੈਂ ਚਿੰਤਾ ਕਾਹਤੋਂ ਕਰਾਂ। ਚਿੰਤਾ ਨਾਲ ਉੱਥੇ ਨਾ ਆਪਾਂ ਦਿਨ ਵਧਾ ਸਕਦੇ, ਨਾ ਆਪਾਂ ਘਟਾ ਸਕਦੇ। ਹਾਲੇਲੂਇਆ। ਪਰਮੇਸ਼ਰ ਸਭ ਕੁਛ ਕਰਨ ਦੀ ਤਾਕਤ ਰੱਖਦਾ ਵਾ। ਹਾਲੇਲੂਇਆ। ਕਹਿੰਦਾ ਉਹ ਸੰਸਾਰ ਤੋਂ ਹਨ, ਇਸ ਕਰਕੇ ਸੰਸਾਰ ਤੋਂ ਬੋਲਦੇ ਹਨ ਅਤੇ ਸੰਸਾਰ ਉਹਨਾਂ ਦੀ ਸੁਣਦਾ ਹੈ। ਹਾਲੇਲੂਇਆ। ਜਿਹੜੇ ਸੰਸਾਰ ਤੋਂ ਆ, ਦੁਨੀਆ ਤੋਂ, ਦੁਨੀਆ ਵਾਲੀਆਂ ਗੱਲਾਂ ਕਰਨਗੇ ਤੇ ਦੁਨੀਆ ਵਾਲੇ ਕੰਮ ਕਰਨਗੇ। ਆਪਾਂ ਸੰਸਾਰ ਤੋਂ ਨਹੀਂ ਗੇ। ਹਾਲੇਲੂਇਆ। ਆਪਾਂ ਨੂੰ ਪਰਮੇਸ਼ਰ ਨੇ ਚੁਣਿਆ। ਆਪਾਂ ਨੂੰ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਲੋਕਾਂ ਦੀਆਂ, ਆਪਾਂ ਨੂੰ ਹੁਣ ਪਰਮੇਸ਼ਰ ਵਾਲੇ ਕੰਮ ਚੰਗੇ ਲੱਗਦੇ। ਹਾਲੇਲੂਇਆ।
ਕਹਿੰਦਾ ਅਸੀਂ ਪਰਮੇਸ਼ਰ ਤੋਂ ਹਾਂ, ਜਿਹੜਾ ਪਰਮੇਸ਼ਰ ਨੂੰ ਜਾਣਦਾ ਹੈ ਉਹ ਸਾਡੀ ਸੁਣਦਾ ਹੈ, ਜੋ ਕੋਈ ਪਰਮੇਸ਼ਰ ਤੋਂ ਨਹੀਂ ਉਹ ਸਾਡੀ ਨਹੀਂ ਸੁਣਦਾ। ਇਸ ਤੋਂ ਅਸੀਂ ਸੱਚਾਈ ਦੇ ਆਤਮਾ ਅਤੇ ਬਦਰਾਹੀ ਦੇ ਆਤਮਾ ਨੂੰ ਜਾਣ ਲੈਂਦੇ ਹਾਂ। ਹਾਲੇਲੂਇਆ। ਜਦੋਂ ਆਪਾਂ ਕਿਸੇ ਨਾਲ ਗੱਲ ਕਰਦੇ ਹਾਂ, ਵਾਕਈ ਜੇ ਉਹ ਪਰਮੇਸ਼ਰ ਦਾ ਆਤਮਾ ਉਹਨਾਂ ਅੰਦਰ ਉਹਨਾਂ ਦੇ ਹੋਇਆ ਤਾਂ ਉਹਨਾਂ ਆਪਣੀ ਗੱਲ ਵੀ ਧਿਆਨ ਨਾਲ ਸੁਣੂਗਾ। ਹਾਲੇਲੂਇਆ। ਜੇ ਉਹਨਾਂ 'ਚ ਨਹੀਂ ਪਰਮੇਸ਼ਰ ਦਾ ਆਤਮਾ, ਹਜੇ ਸੰਸਾਰ ਵਾਲੇ ਸੰਸਾਰ ਵਾਲੇ 'ਚ ਤੁਰੇ ਫਿਰਦੇ ਆ, ਉਹਨਾਂ ਨੇ ਆਪਣੀ ਗੱਲ ਵੀ ਨਹੀਂ ਸੁਣਨੀ। ਹਾਲੇਲੂਇਆ। ਚੁਗਲੀਆਂ ਕਰਨ ਲੱਗ ਜਾਓ, ਭਲਾ ਦੋ ਘੰਟੇ ਖੜੀਆਂ ਰਹੋ ਕਿਸੇ ਕੋਲੇ, ਆਪਾਂ ਨੂੰ ਟਾਈਮ ਦਾ ਹੀ ਨਹੀਂ ਪਤਾ ਲੱਗਦਾ ਗਾ। ਉਦੋਂ ਉਹ ਸੰਸਾਰ ਵਾਲੇ ਕੰਮ ਹੁੰਦੇ ਆ। ਹਾਲੇਲੂਇਆ। ਪਰਮੇਸ਼ਰ ਦਾ ਕਿਸੇ ਨੂੰ ਵਚਨ ਸੁਣਾ ਕੇ ਵੇਖ ਲਓ, ਜਿਹੜਾ ਕੋਈ ਨਹੀਂ ਜਾਣਦਾ ਉਹਨੇ ਕਹਿਣਾ ਕਿਤੇ ਫੇਰ ਸੁਣੋ, ਮੇਰੇ ਕੋਲ ਟਾਈਮ ਨਹੀਂ। ਹਾਲੇਲੂਇਆ। ਉਹ ਕਿਉਂ ਨਹੀਂ ਸੁਣ ਸਕਦੇ? ਉਹਨਾਂ ਦੇ ਅੰਦਰ ਹਜੇ ਸ਼ੈਤਾਨ ਦਾ ਆਤਮਾ ਹੈ। ਹਾਲੇਲੂਇਆ। ਉਹ ਕਹਿੰਦਾ ਇੱਥੋਂ ਪਤਾ ਲੱਗਦਾ ਵੈ ਇਹ 'ਚ ਸੱਚਾਈ ਦਾ ਆਤਮਾ ਹੈ ਕਿ ਬਦਰਾਹੀ ਦਾ ਆਤਮਾ ਹੈ। ਹਾਲੇਲੂਇਆ। ਜਿਹੜੇ ਸੰਸਾਰ ਵਾਲੇ ਆ ਉਹਨਾਂ 'ਚ ਬਦਰਾਹੀ ਦੇ ਆਤਮਾ ਹੀ ਤੁਰੇ ਫਿਰਦੇ, ਉਹ ਤਾਂਹੀਓ ਪ੍ਰਭੂ ਦੀ ਗੱਲ ਨਹੀਂ ਸੁਣਨਾ ਚਾਹੁੰਦੇ। ਹਾਲੇਲੂਇਆ। ਹਰ ਥਾਂ ਚਲੇ ਜਾਣਗੇ, ਕਿਤੇ ਕਹਿ ਕੇ ਦੇਖ ਲਓ ਤੁਹਾਨੂੰ ਉੱਥੇ ਤੇਰਾ ਛੁਟਕਾਰਾ ਹੋਣਾ, ਨਹੀਂ ਨਹੀਂ, ਉੱਥੇ ਜਾਣ ਲੱਗ ਤਾਂ ਸਾਨੂੰ ਤਾਂ ਸਾਡੇ ਨਾਲ ਤਾਂ ਲੋਕਾਂ ਨੇ ਨਹੀਂ ਬੋਲਣਾ। ਹਾਲੇਲੂਇਆ। ਉਹ ਭਲਾ ਜਿੱਥੇ ਮਰਜ਼ੀ ਜਾਂਦੇ ਰਹੋ, ਉੱਥੇ ਉਹਨਾਂ ਨੂੰ ਕੋਈ ਕੁਛ ਨਹੀਂ ਕਹਿੰਦਾ। ਹਾਲੇਲੂਇਆ। ਸੱਚਮੁੱਚ ਮੈਂ ਤਾਂ ਕਹਿੰਦੀ ਹਾਂ ਪਰਮੇਸ਼ਰ ਨੇ ਆਪਾਂ ਨੂੰ ਚੁਣਿਆ ਵਾ, ਆਪਾਂ ਨੂੰ ਕਿੰਨੇ ਆਪਾਂ ਨੂੰ ਪਾਪਾਂ 'ਚੋਂ ਉਹਨੇ ਕੱਢਿਆ ਵਾ। ਹਾਲੇਲੂਇਆ। ਹਨੇਰੇ 'ਚ ਹੀ ਤੁਰੇ ਫਿਰਦੇ ਸੀਗੇ, ਚਾਨਣ 'ਚ ਲੈ ਕੇ ਆਂਦਾ। ਹਾਲੇਲੂਇਆ। ਕੋਈ ਦੁੱਖ ਤਕਲੀਫ ਨਹੀਂ ਵੱਡੀ, ਕੁਛ ਨਹੀਂ ਵੱਡਾ, ਪਰਮੇਸ਼ਰ ਵੱਡਾ ਵੈ। ਜੇ ਸੱਚਮੁੱਚ ਉਹਦਾ ਲੜ ਫੜ ਲਿਆ, ਛੱਡਿਓ ਨਾ, ਰੁਲ ਜਾਓਗੇ। ਹਾਲੇਲੂਇਆ। ਉਹ ਕਹਿੰਦਾ ਜਦੋਂ ਜਿਹੜੇ ਸੱਚਮੁੱਚ ਦੂਰ ਜਾਂਦੇ, ਅਗਲਾ ਕਹਿੰਦਾ ਖਣੀ ਮੈਂ ਕਈ ਆ ਜਾਂਦੇ ਵਿੱਚ, ਫਿਰ ਉਹ ਫਿਰ ਪਹਿਲੇ ਕੰਮ ਕਰ ਲੱਗ ਜਾਂਦੇ, ਕੋਈ ਜੋਤਾਂ ਜਗਾਉਣ ਲੱਗ ਜਾਂਦਾ, ਕੋਈ ਦੀਵੇ ਜਗਾਉਣ ਲੱਗ ਜਾਂਦਾ, ਕੋਈ ਸਿਆਣਿਆਂ ਕੋਲ ਜਾਣ ਲੱਗਦਾ। ਨਹੀਂ, ਉਹ ਥੋੜ੍ਹਾ ਚਿਰ ਹੀ ਕੰਮ ਕਰਨਗੇ, ਫਿਰ ਵੀ ਉਹਨਾਂ ਨੂੰ ਪਰਮੇਸ਼ਰ ਦੇ ਅੱਗੇ ਆਉਣਾ ਹੀ ਪੈਣਾ ਵਾ। ਹਾਲੇਲੂਇਆ। ਜਦੋਂ ਪਤਾ ਪਰਮੇਸ਼ਰ ਤੋਂ ਬਿਨਾਂ ਨਹੀਂ ਕੰਮ ਹੋਣਾ, ਫਿਰ ਆਪਾਂ ਹੋਰ ਕਿਤੇ ਨਹੀਂ ਜਾਣਾ ਗਾ। ਹਾਲੇਲੂਇਆ। ਧੰਨਵਾਦ ਕਰਿਆ ਕਰੋ ਪਰਮੇਸ਼ਰ ਦਾ ਉੱਠ ਕੇ, ਪਰਮੇਸ਼ਰ ਸੱਚਮੁੱਚ ਪਰਮੇਸ਼ਰ ਜੀ ਤੂੰ ਮੈਨੂੰ ਚੁਣਿਆ, ਤੂੰ ਮੈਨੂੰ ਸੱਚਮੁੱਚ ਵੱਖਰਾ ਕੀਤਾ ਦੁਨੀਆ ਤੋਂ, ਹੁਣ ਮੈਂ ਪਰਮੇਸ਼ਰ ਪਿੱਛੇ ਮੁੜ ਕੇ ਨਹੀਂ ਦੇਖਣਾ। ਹਾਲੇਲੂਇਆ।